ਪਰੌਣਿਆਂ ਲਈ ਬਣਾਉਣੇ ਹੋਣ ਜਾਂ ਫਿਰ ਆਪ ਖਾਣੇ ਹੋਣ, ਗੋਭੀ ਦੇ ਪਕੌੜੇ ਕਿਹਨੂੰ ਨਹੀਂ ਪਸੰਦ? ਤੇ ਲਓ ਜੀ, ਆਜੋ ਅੱਜ ਆਪਾਂ ਬਣਾਉਂਦੇ ਹਾਂ ਗੋਭੀ ਦੇ ਪਕੌੜੇ, ਉਹ ਵੀ ਬਹੁਤ ਹੀ ਟੇਸਟੀ, ਜੋ ਕਿ ਬਿਲਕੁਲ ਵੀ ਕੱਚੇ ਨਹੀਂ ਰਹਿਣਗੇ ਇਸ ਇੱਕ ਟ੍ਰਿਕ ਦੇ ਨਾਲ। ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਤੁਹਾਡਾ ਸਭ ਦਾ ਸਵਾਗਤ ਹੈ ਮੇਰੇ ਚੈਨਲ Mrs Sandhu lifestyle ਤੇ। ਤੇ ਲਓ ਜੀ, ਆ ਗਏ ਇੱਕ ਨਵੀਂ ਰੈਸਿਪੀ ਦੇ ਨਾਲ। ਅੱਜ ਆਪਾਂ ਬਣਾਵਾਂਗੇ ਗੋਭੀ ਦੇ ਪਕੌੜੇ, ਜੋ ਕਿ ਬਹੁਤ ਹੀ ਟੇਸਟੀ ਬਣਨਗੇ ਤੇ ਬਿਲਕੁਲ ਵੀ ਕੱਚੇ ਨਹੀਂ ਰਹਿਣਗੇ। ਤੇ ਲਓ ਜੀ, ਇੱਥੇ ਆਪਾਂ ਗੋਭੀ ਲੈ ਲਈਏ ਤੇ ਗੋਭੀ ਦੇ ਕੱਟ ਲਏ ਨੇ ਪੀਸ, ਥੋੜ੍ਹੇ ਮੋਟੇ ਹੀ ਰੱਖਣੇ ਨੇ ਆਪਾਂ, ਜ਼ਿਆਦਾ ਬਰੀਕ ਵੀ ਨਹੀਂ ਕਰਨੇ ਤੇ ਜ਼ਿਆਦਾ ਮੋਟੇ ਵੀ ਨਹੀਂ ਰੱਖਣੇ। ਪੀਸਿਸ 'ਚ ਗੋਭੀ ਨੂੰ ਕੱਟ ਕੇ ਚੰਗੀ ਤਰ੍ਹਾਂ ਧੋ ਲਵਾਂਗੇ ਤੇ ਧੋਣ ਤੋਂ ਬਾਅਦ ਆਪਾਂ ਇੱਥੇ ਕਰ ਲਿਆ ਇੱਕ ਪੈਨ ਦੇ ਵਿੱਚ ਪਾਣੀ ਗਰਮ। ਜਦੋਂ ਪਾਣੀ ਨੂੰ ਉਬਾਲੇ ਆਉਣੇ ਸ਼ੁਰੂ ਹੋ ਜਾਣਗੇ, ਉਸ ਟਾਈਮ ਆਪਾਂ ਗੋਭੀ ਪਾਵਾਂਗੇ ਇਹਦੇ 'ਚ ਕੱਟੀ ਹੋਈ। ਉਸ ਤੋਂ ਬਾਅਦ ਆਪਾਂ 2 ਕੁ ਮਿੰਟ ਲਈ ਇਹਨੂੰ ਕਰਾਂਗੇ ਇਹ 'ਚ ਬਲਾਂਚ, ਯਾਨੀ ਕਿ ਥੋੜ੍ਹੀ ਕੁ ਦੇਰ ਉਬਾਲਾਂਗੇ, 1-2 ਰੇਝੇ ਦਵਾਵਾਂਗੇ ਬਸ ਹਲਕੇ ਜਿਹੇ। ਜਦੋਂ ਹੀ ਗੋਭੀ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ, ਉਸੇ ਟਾਈਮ ਆਪਾਂ ਗੋਭੀ ਨੂੰ ਉਤਾਰ ਲਵਾਂਗੇ ਤੇ ਛਾਣ ਕੇ ਆਪਾਂ ਕਿਸੇ ਚੀਜ਼ ਦੇ ਵਿੱਚ ਰੱਖ ਲਵਾਂਗੇ ਤੇ ਉਸ ਤੋਂ ਉੱਪਰ ਆਪਾਂ ਪਾ ਦਾਂਗੇ ਇਹਦੇ ਠੰਡਾ ਪਾਣੀ, ਤਾਂ ਕਿ ਇਹਦੀ ਜਿਹੜੀ ਪ੍ਰੋਸੈਸਿੰਗ ਹੈ ਉਹ ਜ਼ਿਆਦਾ ਗਲ ਨਾ ਜਾਵੇ। ਜਿਵੇਂ ਕਿ ਤੁਸੀਂ ਹੁਣ ਵੀਡੀਓ 'ਚ ਦੇਖ ਸਕਦੇ ਹੋ, ਇਹਦਾ ਕਲਰ ਥੋੜ੍ਹਾ ਜਿਹਾ ਚੇਂਜ ਹੋਣ ਲੱਗ ਗਿਆ ਗੋਭੀ ਦਾ ਤੇ ਇਹ ਬਲਾਂਚ ਹੋ ਗਈ ਹੈ। ਤੇ ਇਹਨੂੰ ਆਪਾਂ ਹੁਣ ਛਾਣ ਕੇ ਨਾਲ ਦੀ ਨਾਲ ਇਹਦੇ ਉੱਤੇ ਆਪਾਂ ਪਾ ਦਾਂਗੇ ਠੰਡਾ ਪਾਣੀ, ਤਾਂ ਕਿ ਇਹਦੀ ਪ੍ਰੋਸੈਸਿੰਗ ਜ਼ਿਆਦਾ ਨਾ ਹੋ ਜਾਵੇ ਤੇ ਜ਼ਿਆਦਾ ਇਹ ਗਲ ਨਾ ਜਾਵੇ। ਤੇ ਲਓ ਜੀ, ਇਹਨੂੰ ਆਪਾਂ ਛਾਣ ਕੇ ਰੱਖ ਲਵਾਂਗੇ ਇੱਕ ਸਾਈਡ 'ਤੇ। ਤੇ ਗੋਭੀ ਨੂੰ ਇੱਕ ਸਾਈਡ 'ਤੇ ਕੱਢਣ ਤੋਂ ਬਾਅਦ ਆਪਾਂ ਕਰ ਲਾਂਗੇ ਇੱਥੇ ਵੇਸਣ ਦੀ ਤਿਆਰੀ। ਵੇਸਣ ਦਾ ਘੋਲ ਬਣਾਉਣਾ ਜਿਹੜਾ ਆਪਾਂ, ਉਹਦੀ ਕੰਸਿਸਟੈਂਸੀ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ। ਹੁਣ ਮੈਂ ਬਣਾ ਕੇ ਦਿਖਾਉਂਦੀ ਹਾਂ ਤੁਹਾਨੂੰ। ਤੇ ਲਓ ਜੀ, ਉਦੋਂ ਪਹਿਲਾਂ ਆਪਾਂ ਰੱਖ ਦਾਂਗੇ ਫਰਾਈ ਪੈਨ 'ਚ ਤੇਲ ਗਰਮ ਕਰਨਾ, ਕੜਾਹੀ 'ਚ ਜਾਂ ਫਰਾਈ ਪੈਨ ਤੁਸੀਂ ਜੋ ਵੀ ਲੈਣਾ ਚਾਹੋ ਉਹ ਲੈ ਸਕਦੇ ਹੋ। ਤੇ ਉਸ ਤੋਂ ਬਾਅਦ ਸਰ੍ਹੋਂ ਦਾ ਤੇਲ ਪਾਇਆ ਉਹਦੇ 'ਚ, ਉਹਨੂੰ ਗਰਮ ਹੋਣਾ ਰੱਖਤਾ। ਤੇ ਇੱਥੇ ਲੈ ਲਿਆ ਆਪਾਂ ਵੇਸਣ। ਵੇਸਣ ਦੇ ਵਿੱਚ ਥੋੜ੍ਹੀ ਜਿਹੀ ਪਾਈ ਆ ਅਜਵਾਇਨ, ਜੀਰਾ, ਨਮਕ, ਮਿਰਚ, ਹਲਦੀ ਥੋੜ੍ਹੀ ਜਿਹੀ, ਗਰਮ ਮਸਾਲਾ ਤੁਸੀਂ ਚਾਹੋ ਤਾਂ ਪਾ ਸਕਦੇ ਹੋ ਥੋੜ੍ਹਾ ਜਿਹਾ, ਅਤੇ ਸੁੱਕਾ ਧਨੀਆ ਵੀ ਪਾ ਸਕਦੇ ਹੋ। ਤੇ ਇੱਥੇ ਮੈਂ ਲੈ ਰਹੀ ਹਾਂ ਹਰਾ ਧਨੀਆ। ਤੇ ਉਸ ਤੋਂ ਬਾਅਦ ਮੈਂ ਇਹਨੂੰ ਸਾਰੇ ਮਿਕਸਚਰ ਨੂੰ ਘੋਲ ਲਿਆ ਸੀ ਚੰਗੀ ਤਰ੍ਹਾਂ ਨਾਲ। ਤੇ ਉਸ ਤੋਂ ਬਾਅਦ ਆਪਾਂ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤਾਂ ਜੋ ਘੋਲ ਜ਼ਿਆਦਾ ਪਤਲਾ ਨਾ ਹੋ ਜਾਏ। ਤੇ ਆਪਾਂ ਕੰਸਿਸਟੈਂਸੀ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਵੀ ਕਿੰਨੀ ਮਤਲਬ ਰੱਖਣੀ ਹੈ ਆਪਾਂ, ਨਾ ਜ਼ਿਆਦਾ ਪਤਲਾ ਕਰਨਾ ਅਤੇ ਨਾ ਜ਼ਿਆਦਾ ਗਾੜਾ ਰੱਖਣਾ। ਤੇ ਚੰਗੀ ਤਰ੍ਹਾਂ ਘੋਲਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਇੱਥੇ ਐਡ ਕਰਾਂਗੇ ਥੋੜ੍ਹੀ ਜਿਹੀ ਸੂਜੀ। ਸੂਜੀ ਦੇ ਨਾਲ ਬਹੁਤ ਹੀ ਵਧੀਆ ਟੈਕਸਚਰ ਆਉਂਦਾ ਪਕੌੜਿਆਂ ਦਾ ਅਤੇ ਬਹੁਤ ਹੀ ਫਲਫੀ ਪਕੌੜੇ ਬਣਦੇ ਨੇ। ਇਹ ਤੁਸੀਂ ਥੋੜ੍ਹੀ ਜਿਹੀ ਐਡ ਕਰ ਸਕਦੇ ਹੋ, ਜਿਹੜਾ ਵੀ ਵੇਸਣ ਦਾ ਘੋਲ ਤੁਸੀਂ ਤਿਆਰ ਕਰਨਾ ਉਹਦੇ ਵਿੱਚ ਤੁਸੀਂ ਇਹ ਸੂਜੀ ਪਾ ਕੇ ਦੇਖਿਓ, ਬਹੁਤ ਹੀ ਵਧੀਆ ਕ੍ਰਿਸਪੀ ਪਕੌੜੇ ਬਣਦੇ ਨੇ। ਤੇ ਉਸ ਤੋਂ ਬਾਅਦ ਆਪਾਂ ਇੱਥੇ ਲਵਾਂਗੇ ਬੇਕਿੰਗ ਸੋਡਾ ਥੋੜ੍ਹਾ ਜਿਹਾ, ਯਾਨੀ ਕਿ ਮਿੱਠਾ ਸੋਡਾ ਚੁੰਡੀ ਕੁ ਲੈ ਕੇ ਤੇ ਉਹ ਵੀ ਆਪਾਂ ਮਿਕਸਚਰ 'ਚ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਇੱਥੇ ਬਲਾਂਚ ਕੀਤੀ ਹੋਈ ਗੋਭੀ ਹੈ ਜਿਹੜੀ ਆਪਣੀ, ਉਹ ਆਪਾਂ ਸਾਰੀ ਘੋਲ ਦੇ ਵਿੱਚ ਪਾ ਦੇਵਾਂਗੇ, ਜਾਂ ਤੁਸੀਂ ਇੱਕ ਇੱਕ ਕਰਕੇ ਪੀਸ ਵੀ ਵੇਸਣ ਦੇ ਵਿੱਚ ਕਵਰ ਕਰਕੇ ਤੇ ਤੇਲ 'ਚ ਗਰਮ 'ਚ ਪਾ ਸਕਦੇ ਹੋ। ਤੇ ਮੈਂ ਸਾਰੇ ਇੱਥੇ ਜਿੰਨੇ ਕੁ ਪੀਸ ਸੀਗੇ ਸਾਰੇ ਵੇਸਣ 'ਚ ਘੋਲ ਲਏ ਸੀ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਸਾਰੇ ਫਰਾਈ ਪੈਨ ਦੇ ਵਿੱਚ ਆਪਾਂ ਪਾ ਲਏ ਸੀ। ਤੇ ਬਿਲਕੁਲ ਤੇਲ ਸਾਫ਼ ਹੈ। ਇਸ ਤੋਂ ਪਹਿਲਾਂ ਮੈਂ ਕੱਢੇ ਸੀ ਪਨੀਰ ਦੇ ਪਕੌੜੇ, ਤੇ ਇਸ ਕਰਕੇ ਥੋੜ੍ਹਾ ਜਿਹਾ ਜਿਵੇਂ ਉਹ ਉੱਪਰ ਤੁਹਾਨੂੰ ਪਕੌੜੀਆਂ ਜਿਹਾ ਦਿਖ ਰਹੀਆਂ ਨੇ ਵਿੱਚ ਤੇਲ ਦੇ, ਉਹ ਤਾਂ ਕਰਕੇ ਨੇ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਪਾ ਦੇਵਾਂਗੇ ਤੇਲ ਦੇ ਵਿੱਚ, ਤੇ ਹਲਕੀ ਆਂਚ ਤੇ ਆਪਾਂ ਘੱਟ ਤੇ ਹੀ ਰੱਖਣਾ, ਠੀਕ ਜਾਂ ਮੀਡੀਅਮ ਤੇ। ਤੇ ਉਸ ਤੋਂ ਬਾਅਦ ਐਨ ਵਧੀਆ ਤਰੀਕੇ ਨਾਲ ਆਪਾਂ ਗੋਭੀ ਦੇ ਪਕੌੜਿਆਂ ਨੂੰ ਪੱਕਣ ਦੇਵਾਂਗੇ, ਤੇ ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਕੱਢ ਲਵਾਂਗੇ। ਤੇ ਲਓ ਜੀ, ਆਪਣੇ ਗੋਭੀ ਦੇ ਪਕੌੜੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਤੇ ਹੁਣ ਆਪਾਂ ਪਰੌਣਿਆਂ ਨੂੰ ਕਰਾਂਗੇ ਸਰਵ। ਤੇ ਲਓ ਜੀ, ਬਹੁਤ ਹੀ ਈਜ਼ੀ ਤਰੀਕਾ ਸੀ ਗੋਭੀ ਦੇ ਪਕੌੜੇ ਬਣਾਉਣ ਦਾ ਤੇ ਬਹੁਤ ਹੀ ਟੇਸਟੀ ਬਣਦੇ ਨੇ। ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਦੱਸਿਓ ਜ਼ਰੂਰ ਕਮੈਂਟਾਂ 'ਚ ਵੀ ਕਿਵੇਂ ਦੇ ਬਣੇ ਨੇ। ਤੇ ਮਿਲਦੇ ਹਾਂ ਇੱਕ ਨਵੀਂ ਰੈਸਿਪੀ ਦੇ ਨਾਲ ਜਲਦੀ ਹੀ। ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ।